ਖੁਦ ਹੀ ਕਾਰ ਨੂੰ ਪਹਿਲਾਂ ਨਹਿਰ ਦੇ ਕਿਨਾਰੇ ਲੈ ਕੇ ਜਾਂਦਾ, ਫਿਰ ਸਟਾਰਟ ਕਰਦਾ ਤੇ ਉਸ ਕਾਰ ਨੂੰ ਨਹਿਰ ਦੇ ਵਿੱਚ ਸੁੱਟ ਦਿੰਦਾ। ਉਹ ਉਸ ਸਮੇਂ ਕਾਰ ਦੇ ਅੰਦਰ ਹੀ ਮੌਜੂਦ ਸੀ। ਫਿਰ ਤੈਰ ਕੇ ਨਹਿਰ ਦੇ ਕਿਨਾਰੇ ਜਾਂਦਾ, ਜਾਣਬੁੱਝ ਕੇ ਪੁਲਿਸ ਨੂੰ ਫੋਨ ਕਰਦਾ ਕਿ ਮੇਰੀ ਕਾਰ ਦਾ ਐਕਸੀਡੈਂਟ ਹੋ ਗਿਆ ਤੇ ਉਹ ਨਹਿਰ ਦੇ ਵਿੱਚ ਡਿੱਗ ਚੁੱਕੀ ਹੈ। ਉਸ ਤੋਂ ਪਹਿਲਾਂ ਉਸਨੇ ਖੁਦ ਨੂੰ ਕੁਝ ਚਾਕੂਆਂ ਦੇ ਨਾਲ ਜ਼ਖਮੀ ਵੀ ਕੀਤਾ ਸੀ। ਪਰ ਇਸ ਤੋਂ ਪਹਿਲਾਂ ਇਸ ਬੰਦੇ ਨੇ ਜੋ ਕੀਤਾ ਸੀ, ਉਹ ਤੁਹਾਡੇ ਰੌਂਗਟੇ ਖੜੇ ਕਰ ਦੂ, ਜੋ ਇਸ ਬੰਦੇ ਨੇ ਇਸ ਕਾਰ ਦੇ ਵਿੱਚ ਕੀਤਾ ਸੀ। ਸ਼ੀਤਲ ਉਰਫ ਸਿੰਮੀ ਚੌਧਰੀ ਹਰਿਆਣਾ ਦੀ ਇੱਕ ਮਾਡਲ, ਜੋ ਮਿਊਜ਼ਿਕ ਐਲਬਮ ਵਗੈਰਾ 'ਚ ਕੰਮ ਕਰਿਆ ਕਰਦੀ ਸੀ। 14 ਜੂਨ ਨੂੰ ਸ਼ੀਤਲ ਦਿੱਲੀ ਤੋਂ ਹਰਿਆਣਾ ਦੇ ਐਰਗਾਂਵ ਪਿੰਡ ਦੇ ਵਿੱਚ ਜਾਂਦੀ ਹੈ, ਜਿੱਥੇ ਇੱਕ ਨਵੇਂ ਗਾਣੇ ਦਾ ਸ਼ੂਟ ਹੋਣਾ ਸੀ ਤੇ ਇਸੇ ਪਿੰਡ 'ਚ ਮੌਜੂਦ ਇੱਕ ਗਊਸ਼ਾਲਾ ਦੇ ਵਿੱਚ ਇਹ ਸ਼ੂਟ ਕੀਤਾ ਜਾਣਾ ਸੀ। ਸ਼ੀਤਲ ਇੱਥੇ ਪਹੁੰਚਦੀ ਆ, ਸ਼ੂਟ ਵਗੈਰਾ ਕਰਦੀ ਹੈ। ਸ਼ੂਟ ਖਤਮ ਹੋਣ ਤੋਂ ਬਾਅਦ ਉਸਨੇ ਕੋਲ ਹੀ ਦੇ ਪਿੰਡ ਦੇ ਵਿੱਚ ਆਪਦੀ ਭੈਣ ਕੋਲ ਜਾਣਾ ਸੀ, ਜਿਹੜੀ ਭੈਣ ਆਪਦੇ ਸਹੁਰਾ ਪਰਿਵਾਰ ਦੇ ਨਾਲ ਉਸ ਘਰ ਦੇ ਵਿੱਚ ਰਹਿ ਰਹੀ ਸੀ। ਪਰ ਉਹ ਰਾਤ ਗੁਜ਼ਰਦੀ ਹੈ, ਪਰ ਉਹ ਆਪਦੀ ਭੈਣ ਦੇ ਕੋਲ ਪਹੁੰਚਦੀ ਨਹੀਂ। ਹੁਣ ਜਦੋਂ ਘਰ ਨਹੀਂ ਪਹੁੰਚੀ ਤਾਂ ਭੈਣ ਨੂੰ ਵੀ ਪਰੇਸ਼ਾਨੀ ਹੋਣ ਲੱਗ ਗਈ। ਅਗਲੇ ਦਿਨ ਭੈਣ ਦੇ ਦੁਆਰਾ ਡਾਇਰੈਕਟਰ, ਸਟਾਰ, ਕੋ ਸਟਾਰ ਸਭ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹਨਾਂ ਦੇ ਦੁਆਰਾ ਕਿਹਾ ਜਾਂਦਾ ਕਿ ਉਹ ਕੱਲ ਰਾਤ ਹੀ ਇੱਥੋਂ ਨਿਕਲ ਚੁੱਕੀ ਆ, ਪਰ ਉਹ ਕਿਤੇ ਮਿਲਦੀ ਨਹੀਂ। ਫਿਰ ਭੈਣ ਦੇ ਵੱਲੋਂ ਪਰੇਸ਼ਾਨ ਹੋ ਕੇ ਪੁਲਿਸ ਸਟੇਸ਼ਨ ਦੇ ਅੰਦਰ ਰਿਪੋਰਟ ਲਿਖਾਈ ਜਾਂਦੀ ਹੈ। ਪੁਲਿਸ ਜਾਂਚ ਸ਼ੁਰੂ ਕਰਦੀ ਹੈ ਤਾਂ ਸਭ ਤੋਂ ਪਹਿਲਾਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਨੇ ਤੇ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਲੜਕਾ ਤੇ ਲੜਕੀ ਇੱਕ ਪਾਰਕਿੰਗ ਦੇ ਵਿੱਚ ਮੌਜੂਦ ਨੇ ਤੇ ਇੱਕ ਕਾਰ ਦੇ ਵੱਲ ਵਧ ਰਹੇ ਨੇ। ਇਹ ਲੜਕੀ ਸ਼ੀਤਲ ਹੀ ਸੀ, ਜਾਣੀ ਸਿੰਮੀ ਚੌਧਰੀ। ਮੁੰਡੇ ਦੇ ਬਾਰੇ ਵਿੱਚ ਪਤਾ ਲੱਗਾ ਕਿ ਇਹ ਸਿੰਮੀ ਚੌਧਰੀ ਦਾ boyfrend ਆ। ਇਹ ਪੂਰੀ ਫੁਟੇਜ 14 ਜੂਨ ਰਾਤ ਦੀ ਸੀ। ਤਾਂ ਹੁਣ ਇੱਕ ਗੱਲ ਕਨਫਰਮ ਹੋ ਚੁੱਕੀ ਸੀ ਕਿ ਸ਼ੀਤਲ 14 ਜੂਨ ਨੂੰ ਸ਼ੂਟ ਖਤਮ ਕਰਨ ਤੋਂ ਬਾਅਦ ਆਪਦੇ boyfrend ਸੁਨੀਲ ਦੇ ਨਾਲ ਹੀ ਸੀ, ਪਰ ਜਦੋਂ ਸੁਨੀਲ ਦਾ ਫੋਨ ਟਰਾਈ ਕੀਤਾ ਗਿਆ ਤਾਂ ਉਹ ਸਵਿਚ ਆਫ ਸੀ। ਸਿੰਮੀ ਚੌਧਰੀ 14 ਜੂਨ ਨੂੰ ਗਾਇਬ ਹੋਈ ਸੀ। 15 ਜੂਨ ਨੂੰ ਪਾਣੀਪਤ ਦੇ ਕੋਲ ਹੀ ਇੱਕ ਨਹਿਰ ਦੇ ਅੰਦਰੋਂ ਲੋਕਾਂ ਨੂੰ ਇੱਕ ਕਾਰ ਤੈਰਦੀ ਹੋਈ ਦਿਖਾਈ ਦਿੰਦੀ ਹੈ। ਪੁਲਿਸ ਤੇ ਰੈਸਕਿਊ ਟੀਮ ਨੂੰ ਬੁਲਾਇਆ ਜਾਂਦਾ ਤੇ ਫਿਰ ਉਸ ਨਾਲ ਵੱਲੋਂ ਉਸ ਕਾਰ ਨੂੰ ਨਹਿਰ ਦੇ ਵਿੱਚੋਂ ਕੱਢ ਲਿਆ ਜਾਂਦਾ। ਪਰ ਇਸੇ ਕਾਰ ਦੇ ਵਿੱਚ ਇੱਕ ਆਦਮੀ ਵੀ ਮੌਜੂਦ ਸੀ, ਜੋ ਥੋੜਾ ਜ਼ਖਮੀ ਸੀ, ਪਰ ਕਾਰ ਕੱਢਦੇ ਸਮੇਂ ਉਹ ਖੁਦ ਹੀ ਕਾਰ ਦੇ ਵਿੱਚੋਂ ਬਾਹਰ ਆ ਗਿਆ। ਲੋਕਾਂ ਵੱਲੋਂ ਉਸ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ। ਦੂਸਰੇ ਪਾਸੇ ਪੁਲਿਸ ਸ਼ੀਤਲ ਦੀ ਤਲਾਸ਼ ਕਰ ਰਹੀ ਸੀ, ਪਰ ਉਹਨਾਂ ਨੂੰ ਇਸ ਕਾਰ ਤੇ ਉਸ ਆਦਮੀ ਦੇ ਬਾਰੇ ਵਿੱਚ ਕੁਝ ਵੀ ਨਹੀਂ ਸੀ ਪਤਾ। ਹੁਣ 16 ਤਰੀਕ ਆ ਗਈ। ਸ਼ੀਤਲ ਦੀ ਗੁੰਮਸ਼ੁਦਗੀ ਦਾ ਇਹ ਤੀਸਰਾ ਦਿਨ ਸੀ। ਇਸੇ 16 ਤਰੀਕ ਨੂੰ ਪੁਲਿਸ ਨੂੰ ਖਬਰ ਮਿਲਦੀ ਆ ਕਿ ਪਾਣੀਪਤ ਤੋਂ ਦੂਰ ਸੋਨੀਪਤ ਦੇ ਵਿੱਚ ਇੱਕ ਲੜਕੀ ਦੀ ਲਾਸ਼ ਨਹਿਰ ਦੇ ਵਿੱਚੋਂ ਮਿਲੀ ਆ। ਹੁਣ ਇਹ ਇਤਫਾਕਨ ਉਹੀ ਨਹਿਰ ਸੀ ਜਿਸ ਚੋਂ ਕਾਰ ਵੀ ਮਿਲੀ ਸੀ। ਪੁਲਿਸ ਉੱਥੇ ਪਹੁੰਚਦੀ ਹੈ, ਉਸ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ। ਹੁਣ ਤੱਕ ਇਹ ਫੁੱਲ ਚੁੱਕੀ ਸੀ, ਪਰ ਉਸਦੇ ਗਲੇ ਤੇ ਹੱਥਾਂ ਦੇ ਉੱਤੇ ਕੱਟ ਦੇ ਨਿਸ਼ਾਨ ਵੀ ਮੌਜੂਦ ਸੀ, ਪਰ ਉਸਦੀ ਪਹਿਚਾਣ ਵੀ ਨਹੀਂ ਸੀ ਹੋ ਰਹੀ ਕਿ ਇਹ ਅਸਲ ਦੇ ਵਿੱਚ ਹੈ ਕੌਣ। ਫਿਰ ਸ਼ੀਤਲ ਦੀ ਭੈਣ ਨੂੰ ਬੁਲਾਇਆ ਜਾਂਦਾ, ਉਹ ਉਸਦੀ ਪਹਿਚਾਣ ਤੇ ਸ਼ਨਾਖਤ ਕਰ ਲੈਂਦੀ ਹੈ ਉਸਦੀ ਬਾਡੀ ਦੇ ਉੱਤੇ ਬਣੇ ਹੋਏ ਟੈਟੂ ਵਗੈਰਾ ਤੋਂ ਕਿ ਇਹ ਸ਼ੀਤਲ ਹੀ ਹੈ ਉਰਫ ਸਿੰਮੀ ਚੌਧਰੀ, ਜਾਣੀ ਮੇਰੀ ਭੈਣ। ਪੁਲਿਸ ਵੱਲੋਂ ਉਸ ਤੋਂ ਬਾਅਦ ਉਸ ਦੀ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ। ਦੂਜੇ ਪਾਸੇ ਪੁਲਿਸ ਵੱਲੋਂ ਸ਼ੀਤਲ ਦੀ ਭੈਣ ਨੂੰ ਸੀਸੀਟੀਵੀ ਫੁਟੇਜ ਵਾਲੇ ਉਸ ਲੜਕੇ ਦੇ ਬਾਰੇ ਵਿੱਚ ਵੀ ਪੁੱਛਿਆ ਜਾਂਦਾ, ਕਿ ਆਖਰਕਾਰ ਇਹ ਹੈ ਕੌਣ, ਤਾਂ ਪਤਾ ਲੱਗਦਾ ਕਿ ਇਹ ਇੱਕ ਹੋਟਲ ਦਾ ਮਾਲਕ ਆ ਤੇ ਸਿੰਮੀ ਇਸ ਦੇ ਹੋਟਲ ਦੇ ਵਿੱਚ ਹੀ ਕੰਮ ਕਰਦੀ ਸੀ। ਤੇ ਇਸ ਦੇ ਨਾਲ ਸਿੰਮੀ ਦੇ ਵੱਲੋਂ ਆਪਦੇ ਹੋਰ ਕੰਮ ਜਿਵੇਂ ਮਾਡਲਿੰਗ ਤੇ ਸੋਸ਼ਲ ਮੀਡੀਆ ਵਗੈਰਾ ਨੂੰ ਵੀ ਹੈਂਡਲ ਕੀਤਾ ਜਾਂਦਾ ਸੀ। ਤੇ ਇੱਕ ਚੀਜ਼ ਪੁਲਿਸ ਨੂੰ ਹੋਰ ਪਤਾ ਲੱਗਦੀ ਹੈ ਕਿ ਸਿੰਮੀ ਅਸਲ ਦੇ ਵਿੱਚ ਉਸ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਵੀ ਮੌਜੂਦ ਸੀ। ਜਦੋਂ ਪੁਲਿਸ ਨੇ ਸੁਨੀਲ ਦੀ ਕੁੰਡਲੀ ਖੰਗਾਲੀ ਤਾਂ ਪਤਾ ਲੱਗਾ ਕਿ ਉਸ ਦਾ ਤਾਂ ਪਹਿਲਾਂ ਹੀ ਵਿਆਹ ਹੋ ਚੁੱਕਿਆ ਸੀ। ਪੁਲਿਸ ਨੇ ਜਦੋਂ ਹੋਰ ਜਾਂਚ ਕੀਤੀ ਤਾਂ ਜੋ ਆਦਮੀ ਕਾਰ ਦੇ ਨਾਲ ਜ਼ਖਮੀ ਹਾਲਤ ਦੇ ਵਿੱਚ ਮਿਲਿਆ ਸੀ, ਉਹ ਕੋਈ ਹੋਰ ਨਹੀਂ, ਸੁਨੀਲ ਹੀ ਸੀ, ਜੋ ਹਾਲੇ ਹਸਪੀਟਲ ਦੇ ਵਿੱਚ ਐਡਮਿਟ ਸੀ। ਜਦੋਂ ਥੋੜਾ ਠੀਕ ਹੋਇਆ ਤਾਂ ਪੁਲਿਸ ਨੇ ਉਸ ਨੂੰ ਕਸਟਡੀ ਦੇ ਵਿੱਚ ਲੈ ਲਿਆ, ਕਿਉਂਕਿ ਸੀਸੀਟੀਵੀ ਦੇ ਵਿੱਚ ਪਹਿਲਾਂ ਹੀ ਉਹ ਆਖਰੀ ਵਾਰ ਸ਼ੀਤਲ ਦੇ ਨਾਲ ਦਿਖਾਈ ਦੇ ਚੁੱਕਿਆ ਸੀ। ਇਸੇ ਤੋਂ ਬਾਅਦ ਪੁਲਿਸ ਵੱਲੋਂ ਉਸ ਤੋਂ ਪੁੱਛਗਿੱਛ ਸ਼ੁਰੂ ਕੀਤੀ ਜਾਂਦੀ ਹੈ ਤਾਂ ਇੱਕ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ। ਦਰਅਸਲ ਸ਼ੀਤਲ ਦੇਖਣ 'ਚ ਖੂਬਸੂਰਤ ਤੇ ਉਹ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਇੱਕ ਮਾਡਲ ਦੀ ਤਰ੍ਹਾਂ ਆਪਦਾ ਨਾਮ ਕਮਾਉਣਾ ਚਾਹੁੰਦੀ ਸੀ। ਪੜ੍ਹਾਈ ਤੋਂ ਬਾਅਦ ਉਸਨੇ ਜੌਬ ਕੀਤੀ ਤੇ ਉਸਦੀ ਜੌਬ ਇੱਕ ਹੋਟਲ ਦੇ ਵਿੱਚ ਲੱਗ ਗਈ ਤੇ ਇਤਫਾਕਨ ਇਹ ਹੋਟਲ ਸੁਨੀਲ ਦਾ ਹੀ ਸੀ। ਹੋਟਲ ਦੇ ਵਿੱਚ ਕੰਮ ਕਰਦੇ ਸਮੇਂ ਸ਼ੀਤਲ ਸੁਨੀਲ ਦੇ ਕਰੀਬ ਆਉਣ ਲੱਗ ਗਈ ਤੇ ਦੋਨਾਂ ਦੇ ਵਿੱਚ 4 ਸਾਲ ਤੋਂ ਪਿਆਰ ਦਾ ਰਿਸ਼ਤਾ ਸੀ। ਪਰ ਫਿਰ ਸ਼ੀਤਲ ਨੂੰ ਪਤਾ ਲੱਗਾ ਕਿ ਸੁਨੀਲ ਤਾਂ ਵਿਆਹਿਆ ਹੋਇਆ ਤੇ ਉਸਦੇ ਦੋ ਜਵਾਕ ਵੀ ਨੇ। ਜਦੋਂ ਸ਼ੀਤਲ ਨੂੰ ਇਹ ਗੱਲ ਪਤਾ ਲੱਗੀ ਤਾਂ ਉਸਦੇ ਦੁਆਰਾ ਉਸ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪਰ ਸ਼ੀਤਲ ਦੇ ਮਨਾ ਕਰਨ ਤੋਂ ਬਾਅਦ ਤੇ ਦੂਰੀ ਬਣਾਉਣ ਤੋਂ ਬਾਅਦ ਸੁਨੀਲ ਦੇ ਦੁਆਰਾ ਆਪਦੀ ਕਾਰ ਦੇ ਵਿੱਚ ਇੱਕ ਤੇਜ਼ ਹਥਿਆਰ ਰੱਖਣਾ ਸ਼ੁਰੂ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ 14 ਜੂਨ ਦੀ ਤਰੀਕ ਆਉਂਦੀ ਹੈ ਤੇ ਸੁਨੀਲ ਉਸੇ ਜਗ੍ਹਾ ਪਹੁੰਚ ਗਿਆ ਜਿੱਥੇ ਸ਼ੀਤਲ ਦਾ ਸ਼ੂਟ ਹੋ ਰਿਹਾ ਸੀ। ਕੇਰਾਂ ਤਾਂ ਸ਼ੀਤਲ ਵੀ ਡਰ ਗਈ, ਪਰ ਫਿਰ ਸੁਨੀਲ ਨੇ ਕਿਹਾ ਕਿ ਉਹ ਸੁਧਰ ਗਿਆ। ਸ਼ੀਤਲ ਨੂੰ ਵੀ ਲੱਗਾ ਕਿ ਸ਼ਾਇਦ ਹੁਣ ਉਹ ਵਿਆਹ ਵਗੈਰਾ ਦੀ ਗੱਲ ਨਾ ਕਰੇ, ਪਰ ਜਦੋਂ ਦੋਨੋਂ ਕਾਰ ਦੇ ਵਿੱਚ ਬੈਠੇ ਤੇ ਨਿਕਲਦੇ ਨੇ ਤਾਂ ਸੁਨੀਲ ਵੱਲੋਂ ਫਿਰ ਤੋਂ ਉਹੀ ਵਿਆਹ ਦਾ ਰਾਗ ਸ਼ੁਰੂ ਕਰ ਦਿੱਤਾ ਜਾਂਦਾ, ਪਰ ਸ਼ੀਤਲ ਵੱਲੋਂ ਮਨਾ ਕਰ ਦਿੱਤਾ ਜਾਂਦਾ। ਤਾਂ ਸੁਨੀਲ ਦੇ ਵੱਲੋਂ ਉਸੇ ਕਾਰ ਦੇ ਡੈਸ਼ਬੋਰਡ ਦੇ ਵਿੱਚ ਰੱਖੇ ਹੋਏ ਚਾਕੂ ਨੂੰ ਕੱਢਿਆ ਜਾਂਦਾ ਤੇ ਤਾਬੜਤੋੜ ਹਮਲੇ ਕਰ ਦਿੱਤੇ ਜਾਂਦੇ ਨੇ। ਸ਼ੀਤਲ ਨੇ ਸੁਨੀਲ ਤੋਂ ਖੁਦ ਨੂੰ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ ਤੇ ਇਸੇ ਚੱਕਰ ਦੇ ਵਿੱਚ ਸ਼ੀਤਲ ਦੇ ਕਾਫੀ ਜ਼ਿਆਦਾ ਚੋਟਾਂ ਵੀ ਲੱਗੀਆਂ, ਉਸਦੇ ਹੱਥ ਦੀਆਂ ਉਂਗਲੀਆਂ ਤੱਕ ਕੱਟੀਆਂ ਗਈਆਂ। ਪਰ ਫਿਰ ਅਚਾਨਕ ਸੁਨੀਲ ਦੇ ਦੁਆਰਾ ਉਸਦੇ ਗਲੇ ਤੇ ਵਾਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਸ਼ੀਤਲ ਦਮ ਤੋੜ ਦਿੰਦੀ ਆ। ਇਸ ਤੋਂ ਬਾਅਦ ਸੁਨੀਲ ਨੂੰ ਕੁਝ ਸਮਝ ਨਹੀਂ ਆਇਆ ਤੇ ਉਹ 1 ਘੰਟੇ ਤੱਕ ਉੱਥੇ ਹੀ ਕਾਰ ਨੂੰ ਅਲੱਗ-ਅਲੱਗ ਜਗ੍ਹਾ ਤੇ ਘੁਮਾਉਂਦਾ ਰਿਹਾ, ਫਰੰਟ ਸੀਟ ਦੇ ਉੱਤੇ ਇੱਕ ਬਾਡੀ ਨੂੰ ਲੈ ਕੇ। ਇਸ ਤੋਂ ਬਾਅਦ ਉਸ ਨੂੰ ਇੱਕ ਬਚਕਾਨਾ ਆਈਡੀਆ ਆਉਂਦਾ ਤੇ ਉਸ ਦੇ ਦੁਆਰਾ ਕਾਰ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ। ਉਹ ਖੁਦ ਵੀ ਕਾਰ ਦੇ ਵਿੱਚ ਉਸ ਸਮੇਂ ਮੌਜੂਦ ਸੀ, ਪਰ ਇਹ ਸਭ ਕੁਝ ਕਰਨ ਤੋਂ ਪਹਿਲਾਂ ਉਸਨੇ ਸਭ ਤੋਂ ਪਹਿਲਾਂ ਸ਼ੀਤਲ ਨੂੰ ਨਹਿਰ ਦੇ ਵਿੱਚ ਸੁੱਟਿਆ ਸੀ। ਪਰ ਸੁਨੀਲ ਅਸਲ ਦੇ ਵਿੱਚ ਇੱਕ ਵਧੀਆ ਤੈਰਾਕ ਸੀ ਤੇ ਉਹ ਫਿਰ ਕਿਨਾਰੇ ਦੇ ਉੱਤੇ ਆਉਂਦਾ ਤੇ ਉਸ ਤੋਂ ਬਾਅਦ ਪੁਲਿਸ ਨੂੰ ਖੁਦ ਹੀ ਫੋਨ ਕਰਦਾ ਕਿ ਮੇਰੀ ਕਾਰ ਨਹਿਰ ਦੇ ਵਿੱਚ ਡਿੱਗ ਚੁੱਕੀ ਆ। ਇਸ ਤੋਂ ਬਾਅਦ ਪੁਲਿਸ ਉੱਥੇ ਆਉਂਦੀ ਆ ਤੇ ਉਸ ਦੀ ਕਾਰ ਨੂੰ ਨਹਿਰ ਦੇ ਵਿੱਚੋਂ ਕੱਢਿਆ ਜਾਂਦਾ ਤੇ ਫਿਰ ਉਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ। ਦੂਜੇ ਪਾਸੇ ਇਸ ਤੋਂ ਕਾਫੀ ਜ਼ਿਆਦਾ ਦੂਰ ਪਾਣੀਪਤ ਦੇ ਵਿੱਚ ਸ਼ੀਤਲ ਦੀ ਬਾਡੀ ਵੀ ਪੁਲਿਸ ਨੂੰ ਮਿਲ ਜਾਂਦੀ ਆ। ਜਿਸ ਤੋਂ ਬਾਅਦ ਉਸ ਦਾ ਪੋਸਟਮਾਰਟਮ ਹੁੰਦਾ ਤਾਂ ਪਤਾ ਲੱਗਦਾ ਕਿ ਸ਼ੀਤਲ ਦੀ ਮੌਤ ਪਾਣੀ ਦੇ ਵਿੱਚ ਡੁੱਬਣ ਦੀ ਵਜ੍ਹਾ ਕਰਕੇ ਨਹੀਂ, ਬਲਕਿ ਉਸ ਦੇ ਗਲੇ ਦੇ ਉੱਤੇ ਕੱਟ ਦੀ ਵਜ੍ਹਾ ਕਰਕੇ ਹੋਈ ਆ। ਇਸ ਤੋਂ ਬਾਅਦ ਹਾਲੇ ਪੁਲਿਸ ਉਸ ਤੋਂ ਪੁੱਛ-ਦੱਸ ਕਰ ਰਹੀ ਹੈ। ਸ਼ੁਰੂਆਤੀ ਇਨਵੈਸਟੀਗੇਸ਼ਨ 'ਚ ਇਹੀ ਪਤਾ ਲੱਗਿਆ ਕਿ ਉਸ ਨੂੰ ਸ਼ੀਤਲ ਦੇ ਵਿਆਹ ਨਾ ਕਰਵਾਉਣ ਤੋਂ ਗੁੱਸਾ ਆ ਗਿਆ ਤੇ ਉਸ ਦੇ ਦੁਆਰਾ ਇਹ ਪੂਰਾ ਕਾਂਡ ਆ ਜਿਹੜਾ ਉਹ ਕਰ ਦਿੱਤਾ ਗਿਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।